ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੱਲ ਕਰਾਂਗੇ ਗੁਰੂ ਨਾਨਕ ਦੇਵ ਜੀ ਦੇ ਸਾਥੀ ਤੇ ਅਨੰਨ ਪਿਆਰੇ ਸੁਭਾਗੇ ਉਸ ਗੁਰਸਿੱਖ ਦੀ, ਜਿਸ ਨੂੰ ਸਭ ਤੋਂ ਵੱਧ ਗੁਰੂ ਨਾਨਕ ਦੇਵ ਜੀ ਦੀ ਸੰਗਤ ਕਰਨ ਦਾ ਸੁਭਾਗ ਪ੍ਰਾਪਤ ਹੋਇਆ ਤੇ ਜਿਨ੍ਹਾਂ ਦੇ ਬਾਰੇ ਵਿੱਚ ਭਾਈ ਸਾਹਿਬ ਭਾਈ ਗੁਰਦਾਸ ਜੀ ਦੇ ਵਚਨ ਮਿਲਦੇ ਹਨ, ਇੱਕ ਬਾਬਾ ਅਕਾਲ ਰੂਪ, ਦੂਜਾ ਮਰਦ Rababi ਮਰਦਾਨਾ। Bhai Mardana Ji ਜਿਨ੍ਹਾਂ ਨੇ ਲਗਭਗ ਚੁਰੰਜਾ ਸਾਲ ਗੁਰੂ ਨਾਨਕ ਦੇਵ ਜੀ ਦੀ ਸੰਗਤ ਦਾ ਆਨੰਦ ਮਾਣਿਆ। ਭਾਈ ਮਰਦਾਨਾ ਜੀ ਦਾ ਜਨਮ ਤਲਵੰਡੀ ਦੇ ਮਰਾਸੀ ਮੀਰ ਬਾਦਰਾ ਅਤੇ ਬੀਬੀ ਲੱਖੋ ਦੇ ਗ੍ਰਹਿ ਵਿਖੇ ਹੋਇਆ। ਉਮਰ ਦੇ ਵਿੱਚ ਭਾਈ ਮਰਦਾਨਾ ਜੀ ਗੁਰੂ ਨਾਨਕ ਦੇਵ ਜੀ ਦੇ ਨਾਲੋਂ ਦਸ ਸਾਲ ਵੱਡੇ ਸਨ ਤੇ ਆਪ ਜੀ ਦਾ ਬਚਪਨ ਦਾ ਨਾਮ ਦਾਨਾ ਸੀ। ਮਰਦਾਨਾ ਨਾਮ ਗੁਰੂ ਨਾਨਕ ਦੇਵ ਜੀ ਨੇ ਇਹਨਾਂ ਨੂੰ ਬਖਸ਼ਿਸ਼ ਕੀਤਾ ਸੀ। ਸਾਡੇ ਕੁਝ ਲਿਖਾਰੀਆਂ ਨੇ ਮਰਦਾਨਾ ਜੀ ਨੂੰ ਲਾਲਚੀ ਜਾਂ ਡਰਪੋਕ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਹੈ, ਜਦੋਂ ਕਿ ਮਰਦਾਨਾ ਸ਼ਬਦ ਦਾ ਅਰਥ ਹੀ ਸੂਰਮਾ, ਬਹਾਦਰ ਹੈ। ਸਾਹਿਬ ਸ੍ਰੀ ਗੁਰੂ ਪਾਤਸ਼ਾਹ ਜੀ ਦੀ ਪਾਵਨ ਬਾਣੀ ਦੇ ਫਰਮਾਨ ਹਨ, ਜਾਂ ਕਉ ਮਿਹਰ ਮਿਹਰ ਮਿਹਰਬਾਨਾ, ਸੋਈ ਮਰਦ ਮਰਦ ਮਰਦਾਨਾ। ਜਿਸ ਦੇ ਉੱਤੇ ਗੁਰੂ ਦੀ, ਪ੍ਰਭੂ ਦੀ ਮਿਹਰ ਹੋ ਗਈ, ਉਹ ਮਰਦਾਨਾ, ਸੂਰਮਾ ਤੇ ਬਹਾਦਰ ਹੈ। ਗੁਰੂ ਨਾਨਕ ਦੇਵ ਜੀ ਇਸ ਭਾਲ ਦੇ ਵਿੱਚ ਸਨ ਕਿ ਕੋਈ ਰਾਗਾਂ ਦਾ ਜਾਣਕਾਰ ਆਦਮੀ ਮਿਲੇ, ਤੇ ਭਾਈ ਮਰਦਾਨਾ ਜੀ ਨੂੰ ਰਾਗਾਂ ਦੀ ਸੋਝੀ ਸੀ। ਗੁਰੂ ਨਾਨਕ ਦੇਵ ਜੀ ਕਹਿਣ ਲੱਗੇ, ਦਾਨਿਆ, ਤੈਨੂੰ ਰਾਗਾਂ ਦੀ ਭਲੀ ਸੋਝੀ ਹੈ, ਜੇਕਰ ਸ਼ਬਦ ਪਾਏ ਕੇ ਰਾਗ ਗਾਵਿਆ ਕਰੇ ਤੇ ਚੱਲ ਫਿਰ ਤੇਰਾ ਦੀਨ ਦੁਨੀ ਦੇ ਵਿੱਚ ਉਧਾਰ ਕਰੀਏ। ਮਰਦਾਨਾ ਜੀ ਨੇ ਗੁਰੂ ਨਾਨਕ ਦੇਵ ਜੀ ਨੂੰ ਹਾਂ ਕਰ ਦਿੱਤੀ। ਗੁਰੂ ਨਾਨਕ ਦੇਵ ਜੀ ਨੇ ਮਰਦਾਨਾ ਜੀ ਨੂੰ ਉਪਦੇਸ਼ ਦਿੱਤਾ ਕਿ ਭਾਈ, ਕੇਸ ਨਹੀਂ ਕਟਾਉਣੇ।
ਅੰਮ੍ਰਿਤ ਵੇਲੇ ਦੀ ਸੰਭਾਲ ਕਰਨੀ ਹੈ। ਅੰਮ੍ਰਿਤ ਵੇਲੇ ਉੱਠ ਕੇ ਪ੍ਰਭੂ ਨਾਮ ਦਾ ਜਾਪ ਜਪਣਾ ਹੈ। ਤੀਸਰਾ, ਆਏ ਹੋਏ ਅਤਿਥੀ ਦੀ ਜਾਂ ਲੋੜਵੰਦ ਦੀ ਸੇਵਾ ਸ਼ਰਧਾ ਭਾਵਨਾ ਦੇ ਨਾਲ ਕਰਨੀ। ਭਾਈ ਮਰਦਾਨਾ ਜੀ ਨੇ ਗੁਰੂ ਨਾਨਕ ਦੇਵ ਜੀ ਦੇ ਉਪਦੇਸ਼ ਦੇ ਅੱਗੇ ਸੀਸ ਨਿਵਾਇਆ। ਗੁਰੂ ਨਾਨਕ ਦੇਵ ਜੀ ਨੇ ਭਾਈ ਮਰਦਾਨਾ ਜੀ ਨੂੰ ਭਾਈ ਦਾ ਖਿਤਾਬ ਬਖਸ਼ਿਸ਼ ਕੀਤਾ। ਭਾਈ ਦਾ ਅਰਥ ਹੁੰਦਾ ਹੈ ਭਰਾ। ਗੁਰੂ ਨਾਨਕ ਦੇਵ ਜੀ ਨੀਵਿਆਂ ਨੂੰ ਉੱਚੇ ਚੁੱਕਣ ਵਾਸਤੇ ਆਏ ਸਨ, ਨੀਵਿਆਂ ਨੂੰ ਗਲ ਦੇ ਨਾਲ ਲਾਉਣ ਵਾਸਤੇ ਆਏ ਹੋਏ ਸਨ। ਇਸ ਕਰਕੇ ਗੁਰੂ ਨਾਨਕ ਦੇਵ ਜੀ ਨੇ ਭਾਈ ਮਰਦਾਨਾ ਨੂੰ ਆਪਣਾ ਸਾਥੀ ਚੁਣਿਆ ਤੇ ਭਾਈ ਮਰਦਾਨਾ ਜੀ ਇਹੋ ਜਿਹੇ ਬਹਾਦਰ ਤੇ ਸੂਰਮੇ ਸਨ, ਜਿਨ੍ਹਾਂ ਨੇ ਵਿਖੜੇ ਪੈਂਡਿਆਂ ਦੇ ਵਿੱਚ ਜੋ ਮੁਸੀਬਤਾਂ ਉਹਨਾਂ ਦੇ ਮੁਰਸ਼ਿਦ ਗੁਰੂ ਨਾਨਕ ਦੇਵ ਜੀ ਨੇ ਝੱਲੀਆਂ। ਰੇਤ ਅੱਕ ਆਹਾਰ ਕਰ ਰੋੜਾਂ ਦੀ ਗੁਰ ਕਰੀ ਵਸਾਈ, ਭਾਰੀ ਕਰੀ ਤਪੱਸਿਆ, ਵੱਡੇ ਭਾਗ ਹਰ ਸਿਉ ਬਣ ਆਈ। ਗੁਰੂ ਨਾਨਕ ਦੇਵ ਜੀ ਨੇ ਆਪਣੇ ਪ੍ਰਚਾਰਕ ਦੌਰਿਆਂ ਦੇ ਦੌਰਾਨ ਜੰਗਲੀ ਪੈਂਡੇ ਸਫ਼ਰ ਤੈਅ ਕੀਤੇ, ਮਾਰੂਥਲਾਂ ਦੇ ਪੈਂਡੇ ਤੈਅ ਕੀਤੇ, ਕੌਡੇ ਵਰਗੇ ਰਾਖਸ਼ਾਂ ਦੇ ਨਾਲ, ਨੂਰ ਸ਼ਾਹ ਜਾਦੂਗਰਨੀਆਂ ਦੇ ਨਾਲ ਗੁਰੂ ਨਾਨਕ ਦੇਵ ਜੀ ਦਾ ਵਾਹ ਪਿਆ। ਪਹਾੜਾਂ ਦੀ ਯਾਤਰਾ ਕੀਤੀ, ਸੁਮੇਰ ਪਰਬਤ 'ਤੇ ਗਏ, ਇਸਲਾਮਿਕ ਦੇਸ਼ਾਂ ਦੀ ਯਾਤਰਾ ਕੀਤੀ, ਮੁਸਲਮਾਨਾਂ ਦੇ ਗੜ੍ਹ ਦੇ ਵਿੱਚ ਸਤਿਗੁਰੂ ਜੀ ਗਏ, ਜਿਸ ਦੇ ਬਾਰੇ ਵਿੱਚ ਭਾਈ ਗੁਰਦਾਸ ਜੀ ਨੇ ਲਿਖਿਆ ਹੈ, ਗੜ੍ਹ ਬਗਦਾਦ ਨਿਵਾਏ ਕੈ, ਮੱਕਾ ਮਦੀਨਾ ਸਭ ਨਿਵਾਇਆ। ਇਹਨਾਂ ਵਿਖੜਿਆਂ ਪੈਂਡਿਆਂ ਸਮੇਂ ਭਾਈ ਮਰਦਾਨਾ ਜੀ ਗੁਰੂ ਨਾਨਕ ਦੇਵ ਜੀ ਦੇ ਨਾਲ ਰਹੇ ਤੇ ਹਰ ਉਹ ਮੁਸੀਬਤ ਝੱਲੀ ਜੋ ਗੁਰੂ ਨਾਨਕ ਦੇਵ ਜੀ ਨੇ ਝੱਲੀ। ਭਾਈ ਮਰਦਾਨਾ ਜੀ ਦੀ ਯਾਦ ਨੂੰ ਸਦਾ ਹੀ ਅਮਰ ਤੇ ਤਾਜ਼ਾ ਰੱਖਣ ਵਾਸਤੇ ਗੁਰੂ ਨਾਨਕ ਦੇਵ ਜੀ ਨੇ ਦੋ ਸ਼ਲੋਕ ਉਚਾਰਨ ਕੀਤੇ, ਜੋ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਦਰਜ ਹਨ। ਭਾਈ ਮਰਦਾਨਾ ਜੀ ਗੁਰੂ ਨਾਨਕ ਦੇਵ ਜੀ ਦੇ ਅਨੰਨ ਤੇ ਪਿਆਰੇ ਸਿੱਖ ਸਨ ਤੇ ਉਹਨਾਂ ਨੇ ਗੁਰੂ ਨਾਨਕ ਦੇਵ ਜੀ ਦੀ ਹਰ ਸਮੇਂ ਸਾਥ ਨਿਭਾਉਂਦਿਆਂ ਹੋਇਆਂ, ਜਿਵੇਂ ਕਿ ਮੱਕੇ ਜਾਂ ਇਸਲਾਮ ਦੇ ਗੜ੍ਹ ਦੇ ਵਿੱਚ ਜਾ ਕੇ ਉੱਥੋਂ ਦੀ ਮਰਜ਼ਾਦਾ ਤੋਂ ਉਲਟ ਕੀਰਤਨ ਕਰਨਾ, ਕੀਰਤਨ ਦੇ ਰਾਹੀਂ, ਸੰਗੀਤ ਦੇ ਰਾਹੀਂ ਪ੍ਰਭੂ ਦੀ ਬੰਦਗੀ ਕਰਨੀ ਮਰਦਾਨਾ ਜੀ ਵਰਗੇ ਸੂਰਮਿਆਂ ਦੇ ਹਿੱਸੇ ਹੀ ਆਇਆ ਹੈ। ਸੋ ਮਰਦਾਨਾ ਜੀ ਨੇ ਗੁਰੂ ਨਾਨਕ ਦੇਵ ਜੀ ਦੀ ਸੰਗਤ ਕਰਦਿਆਂ ਹੀ ਆਪਣੇ ਪ੍ਰਾਣ ਤਿਆਗੇ।
ਤੇ ਉਹਨਾਂ ਨੇ ਗੁਰੂ ਜੀ ਦੀ ਸੰਗਤ ਕਰਕੇ ਬ੍ਰਹਮ ਅਵਸਥਾ ਪ੍ਰਾਪਤ ਕੀਤੀ। ਜਿਸ ਵਕਤ ਅਖੀਰਲੇ ਸਵਾਸਾਂ ਤੇ ਮਰਦਾਨਾ ਜੀ ਸਨ ਤੇ ਗੁਰੂ ਨਾਨਕ ਦੇਵ ਜੀ ਨੇ ਕਿਹਾ, ਮਰਦਾਨਿਆ ਦੱਸ ਤੇਰੀ ਸਮਾਧ ਬਣਾ ਦਈਏ? ਤੇ ਮਰਦਾਨਾ ਜੀ ਕਹਿਣ ਲੱਗੇ, ਬਾਬਾ ਤੇਰੀ ਸੰਗਤ ਕਰਕੇ ਮੈਂ ਸਰੀਰ ਦੇ ਮੋਹ ਤੋਂ ਖਲਾਸੀ ਪ੍ਰਾਪਤ ਕਰ ਲਈ ਹੈ, ਇਸ ਕਰਕੇ ਮੈਨੂੰ ਪੱਥਰ ਦੀ ਮੂਰਤੀ ਵਿੱਚ ਕਿਉਂ ਪਾਉਂਦੇ ਹੋ, ਜਦੋਂ ਕਿ ਇਸ ਸਰੀਰ ਰੂਪੀ ਮੂਰਤੀ ਵਿੱਚੋਂ ਹੀ ਮਸੀਂ ਤਾਂ ਛੁਟਕਾਰਾ ਹੋਇਆ ਹੈ ਤੁਹਾਡੀ ਸੰਗਤ ਦੀ ਬਰਕਤ ਦੇ ਨਾਲ। ਗੁਰੂ ਨਾਨਕ ਦੇਵ ਜੀ ਦੇ ਨਾਲ ਮਰਦਾਨਾ ਜੀ ਦਾ ਇੰਨਾ ਪਿਆਰ ਸੀ ਕਿ ਕਦੀ-ਕਦੀ ਮਰਦਾਨਾ ਜੀ ਕਹਿ ਦਿੰਦੇ ਸਨ ਕਿ ਬਾਬਾ ਤੇਰੇ ਤੇ ਮੇਰੇ ਵਿੱਚ ਫਰਕ ਕੀ ਹੈ, ਤੂੰ ਖੁਦਾਏ ਦਾ ਡੂਮ ਤੇ ਮੈਂ ਤੇਰਾ ਡੂਮ। ਸੋ ਭਾਈ ਮਰਦਾਨਾ ਜੀ ਨੇ ਕਰਤਾਰਪੁਰ ਵਿਖੇ ਗੁਰੂ ਨਾਨਕ ਦੇਵ ਜੀ ਦੀ ਗੋਦ ਦੇ ਵਿੱਚ ਪ੍ਰਾਣ ਤਿਆਗੇ। ਗੁਰੂ ਨਾਨਕ ਦੇਵ ਜੀ ਨੇ ਉਹਨਾਂ ਨੂੰ ਛਾਤੀ ਦੇ ਨਾਲ ਲਾਇਆ ਤੇ ਬਚਨ ਕਹੇ, ਮਰਦਾਨਿਆ ਤੂੰ ਬ੍ਰਹਮ ਨੂੰ ਪਛਾਣ ਲਿਆ ਹੈ, ਤੂੰ ਦੇਹ ਅਧਿਆਸ ਤੋਂ ਉੱਪਰ ਉੱਠ ਗਿਆ ਹੈ, ਸਰੀਰਕ ਮੋਹ ਤੋਂ ਉੱਪਰ ਉੱਠ ਗਿਆ ਹੈ, ਤੂੰ ਬ੍ਰਹਮ ਨੂੰ ਪਛਾਣ ਲਿਆ ਹੈ। ਗੁਰੂ ਨਾਨਕ ਦੇਵ ਜੀ ਨੇ ਆਪਣੇ ਹੱਥੀਂ ਮਰਦਾਨਾ ਜੀ ਦਾ ਸੰਸਕਾਰ ਰਾਵੀ ਦਰਿਆ ਦੇ ਕੰਢੇ ਤੇ ਕੀਤਾ। ਮਰਦਾਨਾ ਜੀ ਦੇ ਪੁੱਤਰ ਭਾਈ ਰਜਾਦਾ ਤੇ ਭਾਈ ਸਜਾਦਾ ਦੱਸੇ ਜਾਂਦੇ ਹਨ। ਸੋ ਵਿਚਾਰ ਕਰਦਿਆਂ ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣੀ, ਫਤਿਹ ਦੀ ਸਾਂਝ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।